ਮਾਮਾ ਤੂੰ ਕਿਸੇ ਦੇ ਬੈੱਡ ਸ਼ੀਟ ਹੀ ਪੱਟ ਲਿਆ ਸਾਰੀ, ਪੂਰੀ ਪੂਰੀ ਬੈੱਡ ਸ਼ੀਟ ਹੀ ਲੈ।
ਇਹਨੂੰ ਇੱਥੇ ਇੱਕ ਪਾਸੇ ਇਕੱਠੀ ਕਰਾ ਕੇ ਤੇ ਨਾਲ ਬਣਾ।
ਸਾਲ ਬਾਅਦ ਕੋਠੇ ਤੇ ਚੜੀ, ਤੈਨੂੰ ਕੋਠੇ ਦਾ ਨੁਕਸ ਕੱਢਣ ਲੱਗ ਪਈ ਐ।
ਤੇ ਨਹੀਂ ਤੇ ਫਿਰ ਤੁਸੀਂ ਰੋਜ਼ ਚੜ੍ਹਦੇ ਤੇ ਤੁਹਾਨੂੰ ਨਹੀਂ ਪਤਾ ਵੀ ਅਸੀਂ ਇਹ ਕੰਮ ਕਰਾ ਲਈਏ।
ਬਾਏ ਨੀਨੀ ਬਾਏ।
ਗੋਰੇ ਨੂੰ ਕਹ ਧਿਆਨ ਨਾਲ ਫੜੋ।
ਤੂੰ ਨਾ ਕਬੂਤਰ ਫੜਿਆ।
ਹੋ ਗਿਆ ਜੀ ਸਨੋਵਰ ਬਾਬੇ ਦਾ ਜਾਦੂ ਲਾਇਆ ਜੀ। ਕਿਉਂ
ਇਹ ਉੱਠੀ ਪੈਣੀ ਵੇਲਾ ਹੁਣ ਨਹੀਂ
ਨਹੀਂ ਉੱਠਣੀ।
ਨਹੀਂ ਹਲੇ ਨਹੀਂ ਉੱਠਣੀ।
ਐ ਕਰਾਂਗੇ ਉੱਠੂਗੀ।
ਕਿਉਂ ਵੇਖਿਆ ਜਾਦੂ?
ਕਿਉਂ ਨਾਲ ਦੀ ਨਾਲ ਲੁੱਕ ਤੁਹਾਨੂੰ ਰਿਵੀਲ ਕਰਦੇ ਰਵਾਂਗੇ।
ਗੁੱਛ ਮੁੱਛ ਕਰਕੇ ਠਾ ਕਰਕੇ।
ਤੇਰੇ ਵਰਗਾ ਦੇ ਵਿੱਚ ਨੱਪ ਕੇ ਉਂਝ ਸੜਦਾ ਕਿ ਉਤਲੇ ਖਾਨੇ 'ਚ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਮਾ ਤੂੰ ਕਿਸੇ ਦੇ ਬੈੱਡ ਸ਼ੀਟ ਹੀ ਪੱਟ ਲਿਆ ਸਾਰੀ, ਤੂੰ ਸਾਰੀ ਬੈੱਡ ਸ਼ੀਟ ਹੀ ਲੈ ਨਾਲ ਭਰਾਵਾ। ਇੰਨੀ ਠੰਡ ਠੰਡ ਹੀ ਹੋਣੀ। ਪੂਰੀ ਪੂਰੀ ਬੈੱਡ ਸ਼ੀਟ ਹੀ ਲੈ, ਕਿਸੇ ਨੂੰ ਦੇ ਦੇਣਾ ਜਾਈ ਕਿਤੇ।
ਇਹਨੂੰ ਇੱਥੇ ਇੱਕ ਪਾਸੇ ਇਕੱਠੀ ਕਰਾ ਕੇ ਤੇ ਨਾਲ ਬਣਾ।
ਸਾਲ ਬਾਅਦ ਕੋਠੇ ਤੇ ਚੜੀ, ਤੈਨੂੰ ਕੋਠੇ ਦਾ ਨੁਕਸ ਕੱਢਣ ਲੱਗ ਪਈ ਐ।
ਤੇ ਨਹੀਂ ਤੇ ਫਿਰ ਤੁਸੀਂ ਰੋਜ਼ ਚੜ੍ਹਦੇ ਤੇ ਤੁਹਾਨੂੰ ਨਹੀਂ ਪਤਾ ਵੀ ਅਸੀਂ ਇਹ ਕੰਮ ਕਰਾ ਲਈਏ।
ਰੋਜ਼ ਤਾਂ ਅਸੀਂ ਵੇਖਿਆ ਹੀ ਨਹੀਂ ਕੋਠਾ।
ਰੋਜ਼ ਕਿਉਂ ਤੇ ਚੜ੍ਹਦੇ ਤਾਂ ਹੈਗੇ ਹੀ ਆ ਨਾ, ਜਦੋਂ ਚੜ੍ਹਦੇ ਆ ਤੁਸੀਂ।
ਕੋਈ ਨਹੀਂ।
ਆਹ ਆ ਦੀ ਆਹ ਨਹੀਂ ਨਾਲ ਉਦੋਂ ਦੇ ਲਵਾਏਗੀ।
ਨਹੀਂ ਨਹੀਂ ਜੀ ਬਾਏ ਨੀ ਨੀ ਬਾਏ।
ਟ੍ਰੇਨ ਵੇਖ ਕਿਵੇਂ ਚੋਂਦੀ ਉਹ ਸ਼ੈੱਡ ਤੋਂ।
ਉਹ ਦੂਜਾ ਸ਼ੈੱਡ ਆ।
ਗੋਰੇ ਨੂੰ ਕਹ ਧਿਆਨ ਨਾਲ ਫੜੋ, ਠੀਕ ਹੈ ਨਾ ਗੋਰਿਆ? ਕਿਤੇ ਹੋਣਾ ਹੋਵੇ ਇਹਨਾਂ ਦੇ ਹਸਬੰਡ ਤੈਨੂੰ ਕੁੱਟਣ ਲੱਗ ਪੈਣ ਅੰਦਰ ਹੀ, ਕਹਿ ਸਾਡੀਆਂ ਕਿਤੇ ਕਹਿਣਾ ਕੁੱਕੜੀਆਂ ਨੂੰ ਮੂਧੀਆਂ ਮਾਰ ਮਾਰ ਲਈ ਜਾਂਦਾ ਲੱਤਾਂ ਤੋਂ ਫੜ ਫੜ ਕੇ, ਕਿਤੇ ਤੇਰੇ ਅੰਦਰ ਲੈਗ ਪੀਸ ਕੱਢਣ ਸਾਰੇ ਬਾਹਰ।
ਲੈ।
ਉਹ ਸਾਡਾ ਹੀ ਮਾਰ ਕੇ ਬਾਹਰ ਹੋ ਗਈ ਕਿੱਧਰ ਓਏ। ਹੁਣ ਕਾਹਨੂੰ ਡਰਾਉਣਾ ਇੰਨੀਆਂ ਹੌਸਲੇ ਨਾਲ। ਬਾਹ ਗੱਗੂ ਨੇ ਫੜ ਲਈ ਓਏ। ਓਏ ਆ ਕਿਵੇਂ ਫੜਦਾ ਓਏ? ਲੈਗ ਪੀਸ ਬਾਹਰ ਹੀ ਨਾ ਕੱਢ ਦੀ ਕਿਤੇ ਉਹਦਾ।
ਐ ਓਏ, ਕੇ ਐਫ ਸੀ ਵਾਲੇ ਹੁੰਦਾ ਜਿਵੇਂ।
ਆਹੋ, ਲੈਗ ਪੀਸ ਹੱਥ ਹੀ ਬੜੀ ਵੀਰੇ ਓਏ। ਲਾ ਗੱਗੂ, ਤੈਨੂੰ ਇੱਕ ਗੱਲ ਦਾ ਪਤਾ ਓਏ? ਇੱਕ ਗੱਲ ਤੈਨੂੰ ਪਤਾ, ਇਹ ਇਹਦਾ ਨਾ ਜਿਹੜਾ ਸਿਰ ਹੁੰਦਾ ਨਾ, ਇਹ ਉਹ ਦੂਜਾ ਗਿੰਬਲ ਹੀ ਹੁੰਦਾ ਵੇ।
ਕਮਾਈ ਹਾਂ।
ਇਹਨੂੰ ਇਹਨੂੰ ਸਿੱਧਾ ਰੱਖ ਇੱਥੇ।
ਤੂੰ ਨਾ ਕਬੂਤਰ ਫੜਿਆ ਹੁੰਦਾ ਜਿਵੇਂ।
ਆਹੋ ਲੈ, ਉਹ ਵੇ ਧੌਣ ਨੀ ਲਾਉਂਦੀ।
ਓਏ ਉਹ ਕਰਕੇ ਵਿਖਾਈਏ ਇਹਨਾਂ ਨੂੰ। ਉਹ ਕੀ ਕੀਤਾ ਇਹ ਆਪੇ ਕਰੀ।
ਇਹ ਲੰਮੀ ਪਾ ਇਹਨੂੰ, ਲੰਮੀ ਲੈਣ ਮਾਰ ਇਹਦੇ ਅੱਗੇ।
ਹਟ ਜਾ, ਫੜ ਦੂਜੀ
ਫੜ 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 ਇਹਨੂੰ, ਫੜ ਫੜ ਫੜ, ਲੈਣ ਹੀ ਮਾਰ ਦੇ ਵੇ ਡੰਡੇ ਨਾਲ ਫੜ ਕੇ ਅੱਗੋਂ।
ਹਾਂ, ਇਹ ਅਸੀਂ ਤਾਂ ਵੀਡੀਓ ਬਣਾਈ।
ਆ ਫਾੜੇ ਨੂੰ ਲੰਮੀ ਪਾ ਲੈ।
ਇਹ ਜਾਂਦੀ ਕਿ ਨਹੀਂ ਵੇਖ?
ਸਿਰ ਫਾੜੇ ਦਾ ਸਿਰ ਜਾਦੂ ਹੋਣ ਲੱਗਾ ਜੀ।
ਲੰਮੇ ਪਾ ਇਹਨੂੰ ਐ।
ਨਹੀਂ ਨਹੀਂ, ਸਿਰ ਫਾੜੇ ਦਾ ਸਿਰ।
ਖੜ ਜਾ, ਲੰਮੇ ਪਾ।
ਹਾਂ, ਸਿਰ ਫੜ ਬਸ ਬਸ।
ਲੰਮੇ ਪਾ।
ਉਹ ਫੜ ਲੈ ਬਾ, ਫੜ ਲਿਆ ਸਹੀ ਤੇ ਫੜ ਤਾਂ ਲਿਆ। ਉਹ ਫੜ ਤਾਂ ਲਿਆ ਸਿਰ, ਤੂੰ ਫੜ।
ਖੜ ਕੇ ਦੁਬਾਰਾ ਦੁਬਾਰਾ ਕਰ।
ਨਹੀਂ ਨਹੀਂ, ਉਹ ਦੱਬ ਦੇ ਕੇ ਲਈ ਬਾ ਮਾਰ ਲੈਣਾ। ਮਾਰੀ ਪਈ, ਲੰਮੀ ਪਈ ਆ ਬਾ, ਮਾਰ ਦੇ ਲੈਣ ਅੱਗੇ ਬਾ। ਜਾਦੂ ਹੋ ਗਿਆ ਜੀ, ਸਨੋਵਰ ਬਾਬੇ ਦਾ ਜਾਦੂ ਲਾਇਆ ਜੀ। ਕਿਉਂ?
ਇਹ ਉੱਠੀ ਪੈਣੀ ਵੇਲਾ ਹੁਣ ਨਹੀਂ
ਨਹੀਂ ਉੱਠਣੀ।
ਨਹੀਂ ਹਲੇ ਨਹੀਂ ਉੱਠਣੀ।
ਐ ਕਰਾਂਗੇ, ਉੱਠੂਗੀ।
ਕਿਉਂ ਵੇਖਿਆ ਜਾਦੂ?
ਨਾਲ ਦੀ ਨਾਲ ਲੁੱਕ ਤੁਹਾਨੂੰ ਰਿਵੀਲ ਕਰਦੇ ਰਵਾਂਗੇ।
ਸ਼ੀਸ਼ਾ ਦੀ ਲੁੱਕ ਰਿਵੀਲ, ਸ਼ੀਸ਼ਾ ਲਾ ਕੇ ਹੋਰ ਲੁੱਕ ਰਿਵੀਲ।
ਕਿਆ ਪੂਰੀ ਘੈਂਟ ਬਣਾ ਦੇਣੀ, ਠੀਕ ਹੈ ਨਾ?
ਤੇ ਕੱਪੜੇ ਘੈਂਟ ਰੰਗਣ ਪੈਣੇ ਵਿੱਚ, ਇਹ ਨਹੀਂ ਖਿਲਰੇ ਉਹ ਗੁੱਛ ਮੁੱਛ ਕਰਕੇ ਠਾ ਕਰਕੇ।
ਤੇਰੇ ਵਰਗਾ ਦੇ ਵਿੱਚ ਨੱਪ ਕੇ ਉਂਝ ਸੜਦਾ ਕਿ ਉਤਲੇ ਖਾਨੇ 'ਚ।
ਇੰਨਾ ਨਹੀਂ ਭਰਾਵਾ।
ਇਹ ਨਹੀਂ ਹੈ ਗੱਲ ਜੁਮੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।